ਜੁਗ ਅਟਲ, ਚਬਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜੂਰ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜੂਰ ਜੁੜ ਕਰਕੇ ਸਵਾਸਾਂ ਨੂੰ ਸਫਲਾ ਕਰਦੇ ਆਂ। ਇਸ ਦੇਹੀ ਇਸ ਜਨਮ ਦਾ ਲਾਹਾ ਲੈਣਾ ਕਰੀਏ। ਕੋਈ ਵੀ ਰਸਨਾ ਵਾਂਝ ਨਹੀਂ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ ਦੇ ਦੀਵਾਨਾਂ ਅੰਦਰ ਆਪਾਂ ਇਹ ਵਿਚਾਰ, ਇਤਿਹਾਸ ਸਰਵਣ ਕੀਤਾ ਹੈ ਕਿ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਨੇ ਕਿਸ ਤਰ੍ਹਾਂ ਅਨੰਦਪੁਰ ਦੀ ਧਰਤੀ ਨੂੰ, ਜੋ ਪਹਿਲਾਂ ਮਾਖੋਵਾਲ ਚੱਕ ਨਾਨਕੀ ਗੁਰੂ ਕਾ ਚੱਕ ਨਾਂ ਰਹੇ ਔਰ ਬਾਅਦ ਵਿੱਚ ਬਦਲ ਕੇ ਇਹਦਾ ਨਾਂ ਸ਼੍ਰੀ ਅਨੰਦਪੁਰ ਸਾਹਿਬ ਰੱਖਿਆ ਗਿਆ। ਉਹ ਆਨੰਦਾਂ ਦੀ ਪੁਰੀ ਜਿੱਥੇ ਕਲੰਦਰ ਪਿਤਾ ਜੀ ਨੇ ਅਨੇਕਾਂ ਚੋਜ ਕੀਤੇ, ਕਿਤਨਾ ਸਮਾਂ ਇੱਥੇ ਆਨੰਦਾਂ ਦੀ ਪੁਰੀ ਵਿੱਚ ਰਹਿ ਕੇ ਬਿਤਾਉਣਾ ਕੀਤਾ। ਔਰ ਸਤਿਗੁਰੂ ਮਹਾਰਾਜ ਦੇ ਪਾਸ ਜੋ ਵਿਚਾਰ ਹੈ ਅਗਲੀ ਕਿ ਪੰਡਤਾਂ ਦੇ ਉੱਤੇ, ਹਿੰਦੂ ਧਰਮ ਦੇ ਉੱਤੇ ਜੋ ਬਹੁਤ ਵੱਡੀ ਸਾੜ ਸਤੀ ਆ ਗਈ, ਔਰੰਗਜ਼ੇਬ ਬਘਿਆੜ ਦਾ ਰੂਪ ਧਾਰਨ ਕਰਕੇ ਇਹਨਾਂ ਹਿੰਦੂਆਂ ਨੂੰ ਖਾ ਰਿਹਾ ਸੀ ਕਿ ਕਿਵੇਂ ਨਾ ਕਿਵੇਂ ਇਹਨਾਂ ਨੂੰ ਮੁਸਲਮਾਨ ਬਣਾਓ, ਜਿਵੇਂ ਵੀ ਕੋਈ ਚੱਲਦਾ, ਡੰਡ ਨਾ ਚੱਲਦਾ, ਭੇਦ ਨਾ ਚੱਲਦਾ, ਧਨ ਨਾ ਚੱਲਦਾ, ਕੋਈ ਲਾਲਚ ਵਸ ਹੋ ਕੇ ਹੁੰਦਾ ਹੈ, ਕੋਈ ਪੈਸੇ ਦੇ ਕੇ, ਕੋਈ ਡਰਾਵੇ ਦੇ ਨਾਲ, ਤੇ ਜਾਂ ਫਿਰ ਕਹਿੰਦੇ ਜੇ ਕੋਈ ਵੀ ਨਹੀਂ ਮੰਨਦਾ ਨਾ ਤਾਂ ਉਹਨੂੰ ਮਾਰ ਦਿਓ। ਇਸੇ ਤਰ੍ਹਾਂ ਹੀ ਹੋਣ ਲੱਗਿਆ। ਮੰਦਰਾਂ, ਮਸੀਤਾਂ, ਮੰਦਰਾਂ ਦੀਆਂ ਜੋ ਮੂਰਤੀਆਂ ਸੀ ਉਹ ਤੋੜੀਆਂ ਜਾਣ ਲੱਗੀਆਂ, ਮੰਦਰ ਢਾਠੇ ਢਾਏ ਗਏ। ਪੂਜਾ ਤੋਂ ਸਭ ਨੂੰ ਰੋਕਿਆ ਗਿਆ, ਜੇ ਕੋਈ ਪੂਜਾ ਭਗਤੀ ਕਰਦਾ ਤਾਂ ਚੋਰੀ ਲੁਕ ਛਿਪ ਕੇ, ਕੋਈ ਵੀ ਸ਼ਰੇਆਮ ਖੁੱਲੇ ਤੌਰ ਤੇ ਕੋਈ ਆਰਤੀ ਕੋਈ ਪੂਜਾ ਨਹੀਂ ਕਰਦਾ। ਤਾਂ ਜਬਰੀ ਸਾਰਾ ਕੁਝ ਹੋ ਰਿਹਾ ਸੀ, ਤਾਂ ਇੱਥੋਂ ਪਰੇਸ਼ਾਨ ਹੋ ਕੇ ਫਿਰ ਖਾਸ ਤੌਰ ਤੇ ਕਹਿੰਦੇ ਉੱਪਰੋਂ ਦਸ਼ਾ ਰਹਿਤ ਰਿਆਤ ਕਸ਼ਮੀਰ ਵਿੱਚ ਜੋ ਨਾ ਅੱਤ ਦਰਜੇ ਦੀ ਪੁੱਜੀ ਹੋਈ ਸੀ ਇਹ ਸਾਰਾ ਕੁਝ, ਤਾਂ ਉੱਥੋਂ ਦੇ ਪੰਡਤਾਂ ਨੇ, ਉੱਥੋਂ ਦੇ ਹਾਕਮ ਸ਼ੇਰ ਅਫਗਾਨ ਖਾਂ ਪਾਸੋਂ 6 ਮਹੀਨੇ ਦੀ ਮੋਹਲਤ ਮੰਗੀ ਕਿ ਜਦ ਇਹ ਬੁਨਿਆਦ ਖਾਤਮੇ 'ਚ ਪੁੱਜੀ ਤਾਂ ਇਹ ਲੋਕ ਬੜੇ ਚਿੰਤਾਤਰ ਹੋ ਗਏ। ਇਹ ਦਸ਼ਾ ਦੇ ਵਿੱਚ ਇਹਨਾਂ ਨੂੰ ਹੁਣ ਸੁੱਝ ਨਹੀਂ ਰਿਹਾ ਸੀ ਵੀ ਕੀ ਕਰੀਏ। ਤਾਂ ਵਿਚਾਰ ਕੀਤੀ, ਚਲੋ ਦੀਨ ਦੁਨੀਆ ਦੇ ਵਾਲੀ ਕੋਲ, ਨਿਥਾਵਿਆਂ ਦੇ ਥਾਂ, ਦੁਖੀਆਂ ਦੇ ਦਰਦ ਵੰਡਣ ਵਾਲੇ, ਨਿਮਾਣਿਆਂ ਦੇ ਮਾਣ ਦੇਣ ਵਾਲੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕੋਲੇ ਜਾ ਕੇ ਫਿਰ ਇਹਨਾਂ ਨੇ ਬੇਨਤੀ ਕੀਤੀ, ਕਿਉਂਕਿ ਇਹਨਾਂ ਨੇ ਆਪਣੇ ਦੇਵਤਿਆਂ ਨੂੰ, ਪਰਮਾਤਮਾ ਨੂੰ, ਆਪਣੇ ਗੁਰੂਆਂ ਨੂੰ, ਪੀਰਾਂ ਨੂੰ ਆਰਾਧਨਾ ਕੀਤਾ ਹੈ। ਤੇ ਕਹਿੰਦੀ ਆਕਾਸ਼ਬਾਣੀ ਹੋਈ ਹੈ, ਜੇ ਕੋਈ ਇਸ ਵਾਸਤੇ ਤੁਹਾਡਾ ਕੋਈ ਧਰਮ ਬਚਾ ਸਕਦਾ ਹੈ, ਜੇ ਤੁਹਾਡੇ ਧਰਮ ਦੀ ਰੱਖਿਆ ਹੋ ਸਕਦੀ ਹੈ, ਤਾਂ ਉਹ ਮੌਕੇ ਦਾ ਅਵਤਾਰ ਹੈ ਗੁਰੂ ਨਾਨਕ, ਉਹਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਤੁਹਾਡੀ ਰੱਖਿਆ ਕਰ ਸਕਦੇ ਹੈ, ਉਹਦੀ ਸ਼ਰਨ ਵਿੱਚ ਜਾਓ। ਤਾਂ ਇਹ ਸਾਰਾ ਵਿਚਾਰ ਕਰਕੇ ਸਾਰੇ ਪੰਡਤ ਕਿਰਪਾਲ ਦਾਸ ਅੱਗੇ ਲੱਗ ਕੇ ਨਾਲ ਹੋ ਕਰਕੇ ਸਤਿਗੁਰਾਂ ਦੇ ਪਾਸ ਸ਼ਰਨ ਜਾਂਦੇ ਆ ਕਿ ਮਹਾਰਾਜ ਅਸੀਂ ਤੁਹਾਡੇ ਸ਼ਰਨੀ ਆ ਤੇ ਸਾਡੀ ਬਾਂਹ ਫੜੋ। ਬਸ ਇਹ ਵਿਚਾਰ ਕਰਕੇ ਦੁਖੀ ਨੇ, ਪਿਆਰੇ ਸਤਿਗੁਰੂ ਦੀ ਚਰਨੀ ਆ ਡਿੱਗੇ ਔਰ ਆਪਣੀ ਰਾਮ ਕਹਾਣੀ ਸੀ ਜੋ ਬੜੇ ਦਰਦਨਾਕ ਸ਼ਬਦਾਂ ਦੇ ਨਾਲ ਇਹਨਾਂ ਨੇ ਸੁਣਾਉਣੀ ਕੀਤੀ ਹੈ। ਸਤਿਗੁਰੂ ਜੀ ਇਹ ਦੁੱਖਾਂ ਭਰੀ ਜੋ ਦਾਸਤਾਨ, ਜੋ ਵਾਰਤਾ ਹੈ, ਸੁਣ ਕੇ ਭਵਿੱਖ ਨੂੰ ਵੇਖਦਿਆਂ ਡੂੰਘੀ ਵਿਚਾਰ ਵਿੱਚ ਉਸ ਸਮੇਂ ਵਿਚਾਰ ਕਰ ਰਹੇ ਨੇ ਅੱਖਾਂ ਮੂੰਦ ਕਰਕੇ ਵੀ ਕੀ ਹੋ ਸਕਦਾ। ਤੇ ਇਤਨੇ ਨੂੰ ਕਹਿੰਦੇ ਦਸਮ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਬਾਲ ਰੂਪ ਅੰਦਰ ਗੋਬਿੰਦ ਰਾਏ ਜੀ ਪਹੁੰਚੇ, ਚਰਨਾਂ ਤੇ ਨਮਸਤਕ ਕੀਤੀ ਹੈ, ਪਿਆਰ ਕੀਤਾ ਹੈ ਔਰ ਵੇਖ ਕੇ ਸਤਿਗੁਰੂ ਜੀ ਨੂੰ ਪੁੱਛਣ ਲੱਗੇ ਕਿ ਮਹਾਰਾਜ ਪਿਤਾ ਜੀ ਤੁਸੀਂ ਚੁੱਪ ਬੈਠੇ ਹੋ, ਚੁੱਪ ਦਾ ਕਾਰਨ, ਔਰ ਇਹ ਪੰਡਤ ਕਿਉਂ ਰੋ ਰਹੇ ਹੈ, ਇਹਨਾਂ ਦਾ ਕਾਰਨ? ਤਾਂ ਸਤਿਗੁਰੂ ਜੀ ਨੇ ਮੱਥਾ ਚੁੰਮਿਆ, ਦੱਸਿਆ, ਬੇਟਾ ਜੀ ਤੁਸੀਂ ਹਾਲੇ ਛੋਟੀ ਅਵਸਥਾ 'ਚ, ਤੁਹਾਨੂੰ ਇਹਨਾਂ ਮਾਮਲਿਆਂ ਨੂੰ ਨਜਿੱਠਣਾ ਨਹੀਂ ਆਉਂਦਾ। ਦੁਖੀ ਹਿੰਦੂ ਨੇ ਬਚਾ ਲਈ ਇਹ ਕੋਈ ਗੱਲ ਲੈ ਕੇ ਆਏ ਤੇ ਕੋਈ ਕੀ ਵਿਚਾਰ ਹੈ? ਕਹਿੰਦੇ ਇਹਨਾਂ ਦੇ ਉੱਤੇ ਔਰੰਗਜ਼ੇਬ ਬਹੁਤ ਭਾਰੀ ਜ਼ੁਲਮ ਕਰ ਰਿਹਾ। ਮਹਾਰਾਜ ਇਹਦਾ ਨਿਵਾਰਨ ਤਾਂ ਹੁਣ ਕਹਿੰਦੇ ਇਹ ਹੈ ਵੀ ਕੋਈ ਬਲੀ ਯੋਧਾ, ਕੋਈ ਮਹਾਤਮਾ, ਕੋਈ ਵੱਡੀ ਰੂਹ ਇਹਨਾਂ ਵਾਸਤੇ ਬਲੀਦਾਨ ਦੇ।
ਤਾਂ ਇਹ ਸੰਭਵ ਹੈ। ਤਾਂ ਇਹ ਬਚਨ ਸੁਣ ਕੇ ਗੋਬਿੰਦ ਰਾਏ, ਦੁਨੀਆਂ ਦੇ ਲੋਕੋ ਇਹ ਵਿਚਾਰੋ, ਇਸ ਗੱਲ ਤੇ ਸੋਚੋ ਕਿ ਕਦੇ ਵੀ ਆਪਣਾ ਬੇਟਾ ਆਪਣੇ ਬਾਪ ਨੂੰ ਮਰਨ ਦੇ ਲਈ ਨਹੀਂ ਕਹਿੰਦਾ, ਕਿਤੇ ਜਾਣ ਲਈ ਨਹੀਂ ਕਹਿੰਦਾ। ਹਮੇਸ਼ਾ ਆਪਾਂ ਕਹਿੰਦੇ ਵੀ ਮੇਰੇ ਕੋਲ ਰਹੋ, ਸਾਡੇ ਕੋਲ ਰਹੋ, ਇੱਥੇ ਰਹੋ। ਉਹ ਗੱਲ ਵੱਖਰੀ ਹੈ ਵੀ ਅੱਜ ਕਲਯੁਗ ਦਾ ਸਮਾਂ ਆ ਗਿਆ ਤੇ ਜਦੋਂ ਘਰੇ ਨਹੁੰ ਆ ਜਾਂਦੀ ਹੈ, ਨਹੁੰ ਮਗਰ ਲਾ ਕੇ ਪੁੱਤ ਧੀ ਫਿਰ ਆਪਣੇ ਮਾਪਿਆਂ ਨੂੰ ਘਰੋਂ ਕੱਢ ਦਿੰਦੇ। ਜੇ ਅੱਜ ਕੱਲ੍ਹ ਬਿਰਧ ਆਸ਼ਰਮ ਬਣੇ ਆ, ਬਿਰਧ ਵਿਦਿਆਲੇ ਬਣੇ ਆ, ਤਾਂ ਆਪਣੀ ਦੇਣ ਹੀ ਹੈ। ਮਾਪਿਆਂ ਨੂੰ ਬਾਹਰ ਕੱਢ ਰਹੇ ਆ ਘਰੋਂ, ਤਾਂ ਰਹਿਣ ਨੂੰ ਥਾਂ ਤਾਂ ਚਾਹੀਦੀ। ਤਾਂ ਇੱਥੇ ਕਲਗੀਧਰ ਪਿਤਾ ਜੀ ਨੇ ਕੋਈ ਨਵਾਂ ਜੋ ਇਹ ਖੇਡ, ਜੋ ਨਵਾਂ ਇਤਿਹਾਸ ਰਚਿਆ ਤੇ ਇੱਕਦਮ ਬੜੇ ਜੋਸ਼ ਭਰੇ ਬੋਲਣ ਨਾਲ ਕਿਹਾ, ਪਿਤਾ ਜੀ ਤੁਹਾਥੋਂ ਵੱਡਾ ਕੋਈ ਪਵਿੱਤਰ ਉੱਚੀ ਆਤਮਾ ਕੌਣ ਹੈ? ਤੁਹਾਥੋਂ ਵੱਡਾ ਕੋਈ ਸੰਤ ਮਹਾਤਮਾ ਕੌਣ ਹੈ? ਤੁਹਾਡੇ ਤੋਂ ਵੱਧ ਕੋਈ ਵਲੀ ਯੋਧਾ ਕੌਣ ਹੈ? ਕੋਈ ਵੀ ਨਹੀਂ। ਮਹਾਰਾਜ, ਜੇ ਤੁਸੀਂ ਇਹਨਾਂ ਦਾ ਧਰਮ ਬਚ ਸਕਦਾ, ਤੁਸੀਂ ਆਪਣਾ ਬਲੀਦਾਨ ਦੇ ਦਿਓ। ਚਿਹਰੇ ਤੇ ਖੁਸ਼ੀ ਆਈ ਸਤਿਗੁਰੂ ਪਿਤਾ ਜੀ ਦੇ, ਤੇ ਜਾ ਕੇ ਫਿਰ ਚਾਅ ਦੇ ਨਾਲ ਪਿਤਾ ਜੀ ਨੇ ਤਿਆਰੀ ਕੀਤੀ ਔਰ ਕਹਿ ਦਿੱਤਾ ਹਿੰਦੂਆਂ ਨੂੰ, ਪੰਡਤਾਂ ਨੂੰ, ਧੰਨ ਗੁਰੂ ਤੇਗ ਬਹਾਦਰ ਨੌਵੇਂ ਪਿਤਾ ਜੀ ਨੇ ਕਿ ਜਾਓ ਦਿੱਲੀ ਦੇ ਸ਼ਾਹ ਨੂੰ ਆਖੋ, ਜੇ ਗੁਰੂ ਨਾਨਕ ਦੀ ਗੱਦੀ ਤੇ ਜੋ ਅੱਜ ਬੈਠਾ ਹੈ, ਤੁਸੀਂ ਤੇਗ ਬਹਾਦਰ ਨੂੰ ਮੁਸਲਮਾਨ ਬਣਾ ਲਓ, ਸਾਰਾ ਹਿੰਦੁਸਤਾਨ ਆਪਣੇ ਆਪ ਹੀ ਬਣ ਜਾਏਗਾ, ਤੇ ਤੁਸੀਂ ਚੱਲੋ, ਅਸੀਂ ਆਪੇ ਦਿੱਲੀ ਪਹੁੰਚਦੇ ਹਾਂ। ਇਹ ਫਰਮਾਨ ਲੈ ਕੇ ਤੇ ਮਹਾਰਾਜ ਨੇ ਕਹਿਤਾ ਵੀ ਪੰਡਤੋ ਡੋਲਣਾ ਨਹੀਂ, ਤੁਹਾਡੀ ਰੱਖਿਆ ਕਰਨਾ ਸਾਡਾ ਧਰਮ ਹੈ, ਤੇ ਇਹ ਨਾ ਹੋਵੇ ਅਸੀਂ ਖੜ ਜਾਈਏ ਤੇ ਤੁਸੀਂ ਜਾ ਕੇ ਫੇਰ ਉਹਦੇ ਚਲੇ ਜਾ ਕੇ ਚਰਨ ਫੜ ਲਓ ਰਾਜੇ ਦੇ। ਵਿਸ਼ਵਾਸ, ਭਰੋਸਾ, ਸਿਦਕ ਰੱਖਿਓ, ਤੁਹਾਡਾ ਧਰਮ ਜ਼ਰੂਰ ਬਚੇਗਾ। ਪੰਡਤ ਆਗਿਆ ਲੈ ਕੇ ਦਿੱਲੀ ਪੁੱਜੇ, ਸ਼ਾਹ ਔਰੰਗਜ਼ੇਬ ਨੂੰ ਪ੍ਰੋਤਕ ਸੁਨੇਹਾ ਦਿੱਤਾ ਕਿ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਆਪ ਸਤਿਗੁਰੂ ਜੀ ਨੇ ਬਚਨ ਕੀਤੇ ਐ ਕਿ ਅਸੀਂ ਆਪ ਇੱਥੇ ਪੁੱਜ ਰਹੇ ਹਾਂ, ਜੇ ਤੂੰ ਸਾਨੂੰ ਮੁਸਲਮਾਨ ਬਣਾ ਦੇ, ਸਾਰਾ ਸੰਸਾਰ ਆਪੇ ਬਣ ਜਾਏਗਾ। ਵਜ਼ੀਰਾਂ ਦੇ ਨਾਲ ਸਲਾਹ ਕੀਤੀ ਔਰ ਸਾਰਿਆਂ ਨੇ ਕਿਹਾ ਜੇ ਆਪਣੇ ਆਪ ਬਣਦਾ ਤਾਂ ਸਾਨੂੰ ਇਹ ਜ਼ੁਲਮ ਕਰਨ ਦੀ ਕੀ ਲੋੜ ਹੈ, ਇਹ ਅਤਿਆਚਾਰ ਕਰਨ ਦੀ ਕੀ ਲੋੜ ਹੈ, ਕੱਲੇ ਕੱਲੇ ਨਾਲ ਮੱਥਾ ਮਾਰਨ ਦਾ ਕੀ ਲੋੜ ਹੈ। ਇੱਕ ਬਣਦਾ ਸਾਰੇ, ਸਭ ਨੂੰ ਬਣਾਉਣਾ ਔਖਾ, ਇੱਕ ਨੂੰ ਬਣਾਉਣਾ ਸੌਖਾ।
ਮਹਾਰਾਜ ਵਹੀਰਾਂ ਕਰਦੇ ਹੋਏ ਸੰਸਾਰ ਦੇ ਤਾਰਨੇ ਨੂੰ ਅਨੇਕਾਂ ਸੰਗਤਾਂ ਨੂੰ ਦਰਸ਼ਨ ਦਿੰਦਿਆਂ ਹੋਇਆਂ ਪਾਰ ਤਾਰਾ ਕਰ ਪੜਾਅ ਦਰ ਪੜਾਅ ਹੁੰਦੇ ਹੋਏ ਦਿੱਲੀ ਪਹੁੰਚੇ। ਕੁਝ ਕੁ ਦਿਨਾਂ ਮਗਰੋਂ ਜਾਵਾਂਗੇ ਸਤਿਗੁਰ ਕਹਿੰਦੇ, ਤਾਂ ਇੱਥੇ ਉਹਨਾਂ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਆਦਿਕ ਪੰਜਾਂ ਸਿੰਘਾਂ ਨੂੰ ਨਾਲ ਲੈ ਕਰਕੇ ਮਹਾਰਾਜ ਪ੍ਰਚਾਰ ਕਰਦੇ ਦਿੱਲੀ ਦੇ ਨੇੜੇ ਜਾ ਪਹੁੰਚੇ। ਆ ਜਿਹੜੀ ਮੁੰਡੇ ਦੀ ਰਾਹ ਜਿਵੇਂ ਆਪ ਨੇ ਆਪਣੇ ਆਪ ਨੂੰ ਪ੍ਰਗਟ ਕੀਤਾ, ਉਹ ਸਾਖੀ ਪ੍ਰਸਿੱਧ ਹੈ। ਕਿਉਂਕਿ ਹਰੇਕ ਦੇ ਹਿੱਸੇ ਸਾਧ ਸੰਗਤ ਸ਼ਹਾਦਤ ਨਹੀਂ ਆਉਂਦੀ, ਹਰੇਕ ਸ਼ਹੀਦ ਨਹੀਂ ਹੁੰਦਾ ਔਰ ਹਰੇਕ ਸ਼ਹੀਦ ਬਣ ਵੀ ਨਹੀਂ ਸਕਦਾ। ਇਸ ਕਰਕੇ ਜਿਹਤੇ ਗੁਰੂ ਦੀ ਕਿਰਪਾ ਹੋਵੇ ਉਹ ਹੀ ਸ਼ਹਾਦਤ ਪਾਉਂਦਾ ਹੈ, ਉਹ ਹੀ ਸ਼ਹੀਦ ਬਣਦਾ ਹੈ। ਅੱਜ ਕੱਲ੍ਹ ਹਰੇਕ ਹੀ ਕਹਿੰਦੇ ਸਾਡਾ ਸ਼ਹੀਦ ਹੈ ਜੀ, ਡਿੱਗਿਆ ਮੇਰੇ ਵਰਗਾ ਦਾਰੂ ਪੀ ਕੇ ਨਾਲੀ 'ਚ ਹੁੰਦਾ ਪਿੰਡ ਦੀ ਦੇ ਵਿੱਚ, ਤੇ ਉਹਦੀ ਕਹਿੰਦੇ ਅਸੀਂ ਇਹ ਸ਼ਹੀਦ ਆ ਜੀ, ਸਾਡੀ ਰੋਟੀ ਦਿੰਦੇ, ਸਾਡੇ ਆਹ ਚੱਲਦਾ, ਸਾਡੇ ਉਹ ਚੱਲਦਾ। ਨਹੀਂ, ਸ਼ਹੀਦ ਦਾ ਰੁਤਬਾ ਬਹੁਤ ਵੱਡਾ ਹੈ, ਸ਼ਹੀਦ ਦੀ ਪਦਵੀ ਬਹੁਤ ਉੱਚੀ ਹੈ। ਸ਼ਹੀਦ ਇੱਦਾਂ ਦੇ ਨਹੀਂ ਹੁੰਦੇ। ਸ਼ਹੀਦ ਧੰਨ ਬਾਬਾ ਦੀਪ ਜੀ ਸਿੰਘ ਵਰਗੇ, ਧੰਨ ਬਾਬਾ ਬੰਦਾ ਸਿੰਘ ਵਰਗੇ ਔਰ ਧੰਨ ਧੰਨ ਬਾਬਾ ਸੂਰਤੀਆ ਸਿੰਘ ਜੀ ਵਰਗੇ ਸ਼ਹੀਦ ਹੁੰਦੇ, ਜਿਨ੍ਹਾਂ ਦੇ ਸਥਾਨਾਂ ਤੇ ਜੁੜ ਕੇ ਬੈਠੇ। ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਜਿਉਂਦਿਆਂ ਨੂੰ ਹੀ ਜਿੰਦਾ ਸ਼ਹੀਦ ਦਾ ਖਿਤਾਬ ਮਿਲਿਆ ਹੋਇਆ। ਤਾਂ ਸ਼ਹੀਦ ਕੋਈ ਐਵੇਂ ਮੜੀਆਂ ਮਸਾਣੀਆਂ ਦੇ ਵਿੱਚ ਇੱਟਾਂ ਵਿੱਚ ਨਹੀਂ ਤੁਰੇ ਫਿਰਦੇ। ਸ਼ਹੀਦ ਤਾਂ ਪ੍ਰਤੱਖ ਹੈ, ਜਿੱਥੇ ਕੋਈ ਯਾਦ ਕਰੇ, ਖੁੱਲਾ ਆਜ਼ਾਦ ਪਹਿਰਾ ਹੈ, ਜੋ ਵੀ ਯਾਦ ਕਰਦਾ ਸ਼ਰਧਾ ਨਾਲ ਉਹਨੂੰ ਪਾਵਨ ਦਰਸ਼ਨ ਦਿੰਦੇ, ਸੇਵਾ ਤੋਂ ਪ੍ਰਸੰਨ ਹੋ ਕੇ ਉਹਨੂੰ ਵਰ ਦਿੰਦੇ। ਤਾਂ ਸ਼ਹੀਦਾਂ ਦੀ ਪਦਵੀ, ਸ਼ਹੀਦਾਂ ਦਾ ਪਹਿਰਾ ਬਹੁਤ ਉੱਚਾ ਹੈ। ਤਾਂ ਮਹਾਰਾਜ ਦੇ ਫਿਰ ਇਹ ਸ਼ਹਾਦਤ ਦੇਣੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਹਿੱਸੇ ਆਈ ਹੈ। ਤਾਂ ਮਹਾਰਾਜ ਪਿਤਾ ਜੀ ਦਿੱਲੀ ਪੁੱਜ ਕੇ ਬਾਦਸ਼ਾਹ ਨੇ ਇਹਨਾਂ ਨੂੰ ਦੀਨ ਕਬੂਲਣ ਦੇ ਲਈ ਕਿਹਾ, ਹਰ ਤਰ੍ਹਾਂ ਦੀ ਪ੍ਰੇਰਨਾ ਕੀਤੀ ਹੈ। ਗੁਰੂ ਜੀ ਨੇ ਬਾਦਸ਼ਾਹ ਦੇ ਸਿੱਧੇ ਰਸਤੇ ਤੇ ਰਹਿਣ ਲਈ ਬੜਾ ਸਮਝਾਇਆ, ਪਰ ਮਜ਼੍ਹਬੀ ਧਰਮ ਧੁੰਦ ਦੇ ਵਿੱਚ ਅੰਨੇ ਹੋਏ ਹੋਏ ਨੇ, ਏਕ ਨਾ ਮੰਨੇ। ਅੰਤ ਨੂੰ ਗੁਰੂ ਜੀ ਨੇ ਇਹਨਾਂ ਨੂੰ ਨਿਸ਼ਚਾ ਕਰਾਉਣ ਲਈ ਅਕਾਲ ਪੁਰਖ ਨੂੰ ਇੱਕ ਮੁਸਲਮਾਨੀ ਮਜ਼ਹਬ ਵੀ ਮੌਜੂਦ ਨਹੀਂ, ਆਗਿਆ ਕੀਤੀ ਕਿ ਕਾਲੀਆਂ ਮਿਰਚਾਂ ਦਾ ਢੇਰ ਲਾ ਦਿਓ।
ਤੇ ਇਹਨਾਂ ਨੂੰ ਅੱਗ ਲਾ ਕੇ ਸਵਾਹ ਕਰ ਦਿਓ। ਇਵੇਂ ਹੀ ਕੀਤਾ ਗਿਆ। ਗੁਰੂ ਜੀ ਨੇ ਇਸ ਢੇਰ ਦੀ ਰਾਖ ਛਾਣ ਹੁਕਮ ਕੀਤਾ। ਇਸ ਹੁਕਮ ਦੀ ਪਾਲਣਾ ਹੋਈ। ਸਾਰਾ ਢੇਰ ਵਿੱਚੋਂ ਤਿੰਨ ਦਾਣੇ ਮਿਰਚਾਂ ਦੇ ਸਾਬਤ ਨਿਕਲ ਆਏ। ਤੇ ਗੁਰੂ ਜੀ ਨੇ ਬਾਦਸ਼ਾਹ ਨੂੰ ਦੱਸਿਆ, ਵੇਖ ਤੂੰ ਇੱਕ ਮਜ਼ਹਬ ਹੀ ਚਾਹੁੰਦਾ ਹੈ, ਪਰ ਮਾਲਕ ਉਸ ਦੇ ਮਨਜ਼ੂਰ ਇਹ ਸਾਰਾ ਕੁਝ ਨਹੀਂ, ਉਹ ਸਭ ਨੂੰ ਰੱਖਣਾ ਚਾਹੁੰਦਾ। ਦੇਖ ਏਡੇ ਢੇਰ ਚੋਂ ਤਿੰਨ ਦਾਣੇ ਇੱਥੇ ਹਿੰਦੂ ਵੀ ਰਹੇਗਾ, ਇੱਥੇ ਮੁਸਲਮਾਨ ਵੀ ਰਹੇਗਾ, ਇੱਥੇ ਤੀਜਾ ਮਜ਼ਹਬ ਜੋ ਅਸੀਂ ਚਲਾ ਰਹੇ ਸਿੱਖ ਮਜ਼ਹਬ, ਇਹ ਵੀ ਪ੍ਰਚਲਿਤ ਹੋਵੇਗਾ। ਇੱਕ ਧਰਮ ਦੀ ਗੱਲ ਨਹੀਂ ਹੈ। ਪਰ ਬਾਦਸ਼ਾਹ ਆਪਣੀ ਧੁਨ ਦੇ ਅੰਦਰ, ਆਪਣੇ ਰਾਜ ਦੇ ਅੰਦਰ, ਆਪਣੀ ਪਦਵੀ ਦੇ ਅੰਦਰ ਅੰਨ੍ਹਾ ਹੈ ਤੇ ਉਹ ਇੱਕ ਵੀ ਨਹੀਂ ਮੰਨ ਰਿਹਾ। ਸੋ ਕੱਲ ਦੇ ਦੀਵਾਨਾਂ 'ਚ ਅੱਗੇ ਜੋ ਵਿਚਾਰ ਆਪਾਂ ਸਰਵਣ ਕਰਨੀ ਹੈ ਕਿ ਕਿਵੇਂ ਉਹ ਸਤਿਗੁਰੂ ਜੀ ਨੂੰ ਫਿਰ ਇਹ ਤਿੰਨ ਗੱਲਾਂ ਮਨਾਉਣੀਆਂ ਚਾਹੁੰਦਾ, ਪਰ ਸਤਿਗੁਰੂ ਜੀ ਇਨਕਾਰ ਕਰਦੇ ਆ। ਔਰ ਕਿਵੇਂ ਨਾਲ ਦੇ ਸਿੰਘਾਂ ਨੂੰ ਫਿਰ ਕੈਦ ਕੀਤਾ ਜਾਂਦਾ ਹੈ, ਇਹਨਾਂ ਤੇ ਤਸ਼ੱਦਦ ਕੀਤਾ ਜਾਂਦਾ ਹੈ, ਔਰ ਕਿਵੇਂ ਸਤਿਗੁਰੂ ਅੱਗੇ ਦੀਆਂ ਜੋ ਵਾਰਤਾ ਧੰਨ ਗੁਰੂ ਤੇਗ ਬਹਾਦਰ ਦਰਮਿਆਨ ਬਾਦਸ਼ਾਹ ਦੀਆਂ ਹੁੰਦੀਆਂ, ਉਹ ਕੱਲ ਦੇ ਦੀਵਾਨਾਂ ਦੇ ਅੰਦਰ ਆਪਾਂ ਸਰਵਣ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵੰਜ ਰਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।